ਕੁਮਰ ਜੀ ਪੁਲਿਸ ਦੇ ਵਿੱਚ ਰਹੇ ਆ ਇਹਨਾਂ ਤੋਂ ਮੈਂ ਇੱਕ ਸਲਾਹ ਲੈਣੀ ਕਿਉਂਦਾ ਕੁਮਰ ਜੀ ਇੱਕ ਐਫ ਆਈ ਆਰ ਦਰਜ ਹੋਈ ਸੀ ਪੁਲਿਸ ਸਟੇਸ਼ਨ ਸਿਟੀ ਕੋਡ ਪੂਰਾ ਐਫ ਆਈ ਆਰ ਨੰਬਰ 180 ਇਹ ਹੋਈ ਹੈ ਜੀ ਪ੍ਰੋਵੈਂਸ਼ਨ ਆਫ ਕਰਾਪਸ਼ਨ ਐਕਟ 1988 ਐਮੈਂਡਮੈਂਟ ਐਕਟ 2018 ਸੈਕਸ਼ਨ 7 7 ਅਰੇ ਹੋਈ ਹੈ ਅਗੇਂਸਟ ਏਐਸਆਈ ਬੋਹੜ ਸਿੰਘ ਔਰ ਇਹਦੇ ਵਿੱਚ ਉਹਦਾ ਤੇ ਇਲਜ਼ਾਮ ਇਹ ਲੱਗਿਆ ਵੀ ਉਹਨਾਂ ਨੇ ਬੈਂਕ ਦੇ ਵਿੱਚ ਬੈਂਕ ਦੇ ਰਾਹੀਂ ਇੱਕ ਕੈਟਾਗਰਾਈਜ਼ਡ ਗੈਂਗਸਟਰ ਕੋਲੋਂ ਪੈਸੇ ਲਏ ਔਰ ਉਹ ਉਸੇ ਬੰਦੇ ਦੇ ਜਿਹਨੇ ਬੰਦੇ ਤੋਂ ਪੈਸੇ ਲਏ ਉਹਦੇ ਬਿਆਨਾਂ ਤੇ ਐਫਆਈਆਰ ਦਰਜ ਹੋਈ ਥਿਸ ਇਜ਼ ਔਨ ਰਿਕਾਰਡ ਇਸ ਤਰ੍ਹਾਂ ਦੇ ਕੇਸਾਂ ਦੇ ਵਿੱਚ ਮਤਲਬ ਜਿੱਥੇ ਮਤਲਬ ਜਿਹੜੇ ਬੰਦੇ ਨੇ ਕਿਹਾ ਵਾੜ ਹੀ ਖੇਤ ਨੂੰ ਖਾਣ ਲੱਗ ਪਏ ਮਤਲਬ ਜਿਹੜਾ ਪੁਲਿਸ ਆਫੀਸਰ ਮਤਲਬ ਇੰਨਾ ਹੱਕ ਦਵੰਗ ਹੋ ਜੇ ਕਿ ਉਹ ਕੋਈ ਪਰਵਾਹ ਹੀ ਨਹੀਂ ਬਹਾਪਾ ਥਰੂ ਬੈਂਕ ਹੀ ਲੈ ਲਈਏ ਇਹਦੇ ਇਹਨਾਂ ਵਾਸਤੇ ਕੀ ਸਜ਼ਾ ਹੁੰਦੀ ਹੈ ਜੀ ਕੀ ਸਜ਼ਾ ਹੋ ਸਕਦੀ ਹੈ ਕੀ ਕੁਮਰ ਜੀ ਤੁਸੀਂ ਜੇ ਇੱਥੇ ਚੱਲਣਾ ਪਾਉਗੇ ਮਾਨਯੋਗ ਸਪੀਕਰ ਸਾਹਿਬ ਮੈਂ ਤਾਂ ਤਿਆਰੀ ਕੁਝ ਸੇ ਹੋਰ ਟੌਪਿਕ ਤੇ ਕਰਕੇ ਆਇਆ ਸੀ ਤੇ ਤੁਸੀਂ ساری ਉਮਰ ਹੀ ਕੀਤਾ ਜੀ ਗੱਲ ਸੁਥਾਈ ਇਸ ਨੂੰ ਸੀਗਾ ਤੁਸੀਂ ساری ਉਮਰ ساری ਉਮਰ ਇਹ ਕਹਿੰਦੇ ਹੋ ਆਪ ਜੀ ਬੋਲੋ ਜੋ ਸਜਾਦੀ ਗੱਲ ਕੀਤੀ ਗਈ ਹੈ ਕ腐ਪਸ਼ਨ ਦੀ ਦੇਖੋ ਇਸ ਤਰ੍ਹਾਂ ਦੇ ਬਹੁਤ ਸਾਰੇ ਮਗਰਮਚ ਪੁਲਿਸ ਡਿਪਾਰਟਮੈਂਟ ਦੇ ਵਿੱਚ ਤੇ ਹੋਰ ਡਿਪਾਰਟਮੈਂਟਸ ਦੇ ਵਿੱਚ ਵੀ ਬੈਠੇ ਹੋਏ ਨੇ ਔਰ ਉਹ ਖੁੱਲਮ ਖੁੱਲਾ ਚੈਲੰਜ ਕਰ ਦਿੰਨੇ ਸਿਸਟਮ ਨੂੰ ਦੇਖੋ ਬਿਲਕੁਲ ਕਲੀਅਰ ਹੈ ਜੇਕਰ ਅਸੀਂ ਇੱਕ ਟ੍ਰਾਂਸਫਰ ਪਾਲਿਸੀ ਬਣਾ ਲੈਂਦੇ ਹਾਂ ਪੰਜਾਬ ਦੇ ਵਿੱਚ 23 ਜ਼ਿਲ੍ਹੇ ਨੇ ਜੇਕਰ 1.5 1.5 ਸਾਲ ਇੱਕ ਇੱਕ ਜ਼ਿਲ੍ਹੇ ਦੇ ਵਿੱਚ ਆਏ ਨਾ ਫਿਰ ਵੀ ਦੇਖੋ ਇੱਕ ਪੁਲਿਸ ਅਫਸਰ ਦਾ ਜਾਂ ਕਿਸੇ ਹੋਰ ਮਾਹਕਮੇ ਦੇ ਅਫਸਰ ਦਾ ਟਿਨਿਓਰ ਪੂਰਾ ਹੋ ਜਾਂਦਾ ਹੈ ਲਿੰਕ ਤੋੜਨਾ ਜ਼ਿਆਦਾ ਜ਼ਰੂਰੀ ਸਜ਼ਾ ਤਾਂ ਹੁੰਦੀ ਨਹੀਂ ਇਹਨਾਂ ਨੂੰ ਪਤਾ ਹੀ ਹੈ ਬਿਯੋਂਡ ਰੀਜ਼ਨੇਬਲ ਡਾਊਟ ਪ੍ਰੂਫ ਕਰਨਾ ਬਹੁਤ ਔਖਾ ਕੰਮ ਹੈ एलिगेशन लग ਜਾਂਦਾ ਹੈ ਸਭ ਕੁਝ ਹੋ ਜਾਂਦਾ ਹੈ 8 10 ਸਾਲ ਤੱਕ ਮੁਕਦਮਾ ਚੱਲਦਾ ਹੈ ਇਸ ਕਰਕੇ ਸਜ਼ਾ ਨਹੀਂ ਹੁੰਦੀ ਹੈ ਲੇਕਿਨ ਜੇਕਰ ਇਹਨਾਂ ਨੂੰ ਤਬਦੀਲ ਕਰ ਦਿੱਤਾ ਜਾਵੇ ਕਿ ਆਜ ਫਰੀਦਕੋਟ ਕੋਟਕਪੂਰਾ ਦੇ ਵਿੱਚ ਨੇ 2 ਸਾਲ ਬਾਅਦ ਇਹਨਾਂ ਨੂੰ ਪਠਾਨਕੋਟ ਭੇਜ ਦੋ ਹੋਰ 2 ਸਾਲ ਬਾਅਦ ਲੁਧਿਆਣਾ ਭੇਜ ਦੋ 2 ਸਾਲ ਬਾਅਦ ਫਿਰ ਪਟਿੰਡਾ ਭੇਜ ਦੋ ਸਾਰਿਆਂ ਦੀ ਤਬਦੀਲੀ ਕਰ ਦੋ ਨੈਕਸਸ ਟੁੱਟ ਜਾਂਦਾ ਹੈ ਕਿਉਂਕਿ ਸਰ ਦੇਖੋ ਅੱਜ ਮੈਂ ਸਪਸ਼ਟ ਤੁਹਾਨੂੰ ਕਹ ਰਿਹਾ ਹਾਂ ਅਸੀਂ ਗੱਲ ਕਰਦੇ ਹਾਂ ਸਰਕਾਰਾਂ ਦੀ ਇੱਕ ਸਰਕਾਰ ਹੈ ਕੇਂਦਰ ਸਰਕਾਰ ਉਹ ਵੀ ਆਮ ਜਨਤਾਈ ਚੁਣ ਕੇ ਭੇਜਦੀ ਹੈ ਦੂਸਰੀ ਸਰਕਾਰ ਹੁੰਦੀ ਹੈ ਹਰੇਕ ਸਟੇਟ ਦੀ ਰਾਜ ਸਰਕਾਰ ਤੀਸਰੀ ਸਰਕਾਰ ਹੁੰਦੀ ਹੈ ਲੋਕਲ ਗਵਰਨਮੈਂਟ ਲੇਕਿਨ ਸਿਸਟਮ ਨੂੰ ਚਲਾਉਂਦਾ ਕੌਣ ਹੈ ਮੈਂ ਦਾਅਵੇ ਦੇ ਨਾਲ ਕਹਿੰਦਾ ਹਾਂ ਇਸ ਸਦਨ ਦੇ ਵਿੱਚ 2006 ਤੋਂ ਲਗਾਤਾਰ ਮੈਂ ਕਿਸੇ ਨਾ ਕਿਸੇ ਗੈਲਰੀ ਦੇ ਵਿੱਚ ਬੈਠਦੇ ਆ ਰਿਹਾ ਹਾਂ ਜਿਸ ਤਰ੍ਹਾਂ ਅਫੀਸਰ ਗੈਲਰੀ ਦੇ ਵਿੱਚ ਸਭ ਤੋਂ ਜ਼ਿਆਦਾ ਮੈਂ ਬੈਠਦਾ ਆ ਰਹੇ ਹਾਂ ਮੰਨ ਲਓ ਕਿ ਸਪੀਕਰ ਸਾਹਿਬ ਸਰਕਾਰ ਚਲਾਉਣ ਦੇ ਵਿੱਚ ਸਭ ਤੋਂ ਜ਼ਿਆਦਾ ਰੋਲ ਮਾਫੀਆ ਦਾ ਹੁੰਦਾ ਹੈ ਹਰ ਚੀਜ਼ ਨੂੰ ਹਰ ਸਿਸਟਮ ਨੂੰ ਕੰਟਰੋਲ ਮਾਫੀਆ ਕਰਦਾ ਮੈਂ ਤਾਂ ਬੇਨਤੀ ਕਰਾਂਗਾ ਕਿ ਕਲੀਅਰ ਕਟ ਖੁਲੇ ਆਮ ਬੋਲਣ ਦਾ ਸਾਰਿਆਂ ਨੂੰ ਮੌਕਾ ਦਿੱਤਾ ਜਾਵੇ ਤੁਸੀਂ ਇੱਕ ਦਿਨ ਰੱਖ ਲਓ ਤੁਹਾਡੇ ਕੋਲ ਬਹੁਤ ਪਾਵਰ ਹੈ ਇਹ ਜਿਹੜੀ ਕੁਰਸੀ ਹੈ ਨਾ ਸਰ ਬਹੁਤ ਪਾਵਰ ਹੈ ਇਸ ਕੁਰਸੀ ਦੇ ਵਿੱਚ ਮੈਨੂੰ ਵੀ ਪੂਰਾ ਮੌਕਾ ਦੋ ਤੁਸੀਂ ਮੈਂ ਤਾਂ ਵੈਸੇ ਵੀ ਤਿੰਨ ਮੁੱਦਿਆਂ ਦੇ ਉਤੇ ਮੈਂ ਬੇਨਤੀ ਕੀਤੀ ਹੈ ਇੱਕ ਅੰਮ੍ਰਿਤਸਰ ਦਾ ਸੀਵਰੇਜ ਗਾਰਬੇਜ ਲਿਫਟਿੰਗ ਦਾ ਇਹ ਮੌਕੇ ਮਿਲੇਗਾ ਹਾਂ ਤਾਂ ਉਹ ਤੁਸੀਂ ਮੈਨੂੰ ਦੇ ਦੇਣਾ ਕਿਸਾਨੀ ਦਾ ਵੀ ਹੈ ਬਰਗਾੜੇ ਦਾ ਵੀ ਹੈ ਠੀਕ ਲੇਕਿਨ ਇਸ ਕਰਪਸ਼ਨ ਤੇ ਮਾਫੀਆ ਰੂਲ 25 ਸਾਲ ਤੋਂ ਮੈਨੂੰ ਵੀ ਹੋ ਗਿਆ ਸਰ ਇਸ ਸਿਸਟਮ ਨੂੰ ਵਿਖਦੇ ਹੋਏ ਔਰ ਨੌਕਰੀ ਵੀ ਛੱਡ ਦਿੱਤੀ 9 ਸਾਲ ਮੇਰੀ ਨੌਕਰੀ ਬਕਾਇਆ ਸੀਗੀ ਉਹ ਤੁਹਾਨੂੰ ਪਤਾ ਹੈ ਕਿ ਕਿਹਨਾ ਹਾਲਾਤਾਂ ਦੇ ਵਿੱਚ ਨੌਕਰੀ ਛੱਡਣੀ ਪਈ ਔਰ ਅਸੀਂ ਕੀ ਸੋਚ ਕੇ ਆਏ ਸੀਗੇ ਲੇਕਿਨ ਸਾਰੇ ਸਿਸਟਮ ਨੂੰ ਮਾਫੀਆ ਚਲਾਉਂਦਾ ਹੈ ਤੇ ਜੇਕਰ ਮਾਫੀਆ ਰੂਲ ਨੂੰ ਅਸੀਂ ਬ੍ਰੇਕ ਕਰਦੇ ਹਾਂ ਤਾਂ ਫਿਰ ਆਮ ਰਾਜ ਆ ਜਾ ਜਾਏਗਾ ਤਾਂ ਮਾਫੀਆ ਰੂਲ ਨੂੰ ਬ੍ਰੇਕ ਕਰੋ ਤੁਸੀਂ ਬਹੁਤ ਪਾਵਰ ਹੈ ਤੁਹਾਡੇ ਉਸ ਚੇਅਰ ਦੇ ਵਿੱਚ ਬਹੁਤ ਪਾਵਰ ਹੈ ਇਸ ਸਦਨ ਦੇ ਵਿੱਚ ਪਵਿੱਤਰ ਸਦਨ ਦੇ ਵਿੱਚ ਅਸੀਂ ਸਾਰੇ ਮਿਲ ਕੇ ਕਰਪਸ਼ਨ ਹੀ ਨਹੀਂ ਹਰ ਤਰੀਕੇ ਦੀ ਜੋ ਬਿਮਾਰੀ ਹੈ ਨੂੰ ਸੋਸਾਇਟੀ ਦੇ ਵਿੱਚ ਹਰ ਚੀਜ਼ ਨੂੰ ਦੂਰ ਕਰ ਸਕਦੇ ਹਾਂ ਥੈਂਕ ਯੂ ਵੈਰੀ ਮਚ